Punjab ਦੇ ਵਿੱਚ ਵੀ ਇੱਕ ਦੋ ਬੱਸਾਂ ਭੰਨੀਆਂ ਨੇ, ਅੱਜ ਵੀ ਅੰਮ੍ਰਿਤਸਰ ਦੇ ਵਿੱਚ ਭੰਨਤੀ, ਉਸ ਘਟਨਾ ਨੂੰ ਕਿਸ ਤਰੀਕੇ ਨਾਲ?
ਇਸ ਚੀਜ਼ ਦੀ ਵੈਸੇ ਮੈਨੂੰ ਨੌਲੇਜ ਹੈ ਨਹੀਂ, ਲੇਕਿਨ ਜੇ ਇਸ ਤਰ੍ਹਾਂ ਦਾ ਕੋਈ ਵਾਰਦਾਤ ਹੋਈ ਹੈਗੀ ਹੈ ਤਾਂ ਫਿਰ ਇਹ ਚੀਜ਼ਾਂ ਤਾਂ ਗਲਤ ਨੇ ਜੀ। ਆਪਣੇ ਪੰਜਾਬੀ ਜਾਂਦੇ ਨੇ, ਗੁਰੂ ਘਰ ਜਾਂਦੇ ਨੇ, ਮਤਲਬ ਉਹਨਾਂ ਚੀਜ਼ਾਂ ਦੇ ਵਿੱਚ ਡਿਸਟਰਬੈਂਸ ਜਿਹੜੀ ਹੈ ਉਹ ਪੈਦਾ ਨਹੀਂ ਕਰਨੀ ਚਾਹੀਦੀ। ਭਾਈਚਾਰਾ ਬਹੁਤ ਜ਼ਰੂਰੀ ਹੈ, ਇੱਕ ਦੂਜੇ ਨੂੰ ਮਿਲ ਜੁਲ ਕੇ ਰਹਿਣਾ ਜਿਹੜਾ ਨਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ।
ਮਿਟਾਇਆ ਸਕਦਾ ਹੈ, ਦੂਰੀਆਂ ਜਿਹੜੀਆਂ ਪੈ ਰਹੀਆਂ ਨੇ, ਕਿਵੇਂ ਇਹਨਾਂ ਨੂੰ ਖਤਮ ਕੀਤਾ?
ਦੇਖੋ, ਖਤਮ ਤਾਂ ਸਿਰਫ ਇਹੀ ਚੀਜ਼ ਹੈ ਜੀ ਕਿ ਆਪਸ 'ਚ ਅਗਰ ਭਾਈਚਾਰਾ ਬਣਾ ਕੇ ਰੱਖਾਂਗੇ ਤਾਂ ਭਾਜੀ ਸਭ ਸੇ ਬੜੀਆ, ਬਹੁਤ ਵਧੀਆ ਚੀਜ਼ ਹੈ ਜੀ। ਉਹ ਇਹੀ ਸਿਰਫ ਤਦੀ ਕਰਕੇ ਹੈ ਕਿ ਤੁਸੀਂ ਵਹਾਂ ਗੁਰਦੁਆਰਾ ਮਨੀਕਰਨ ਸਾਹਿਬ ਜਾ ਰਹੇ ਹੈ, ਮੱਥਾ ਟੇਕੋ, ਵਧੀਆ ਤਰੀਕੇ ਨਾਲ ਜਾਓ, ਹੁੱਲੜਬਾਜੀ ਨਾ ਕਰੋ, ਕੋਈ ਗਲਤ ਐਸਾ ਕੋਈ ਸਿਸਟਮ ਨਾ ਕਰੋ।
ਅੱਜ ਵੀ ਬੱਸ ਇੱਕ ਦੋ ਮੈਨੂੰ ਲੱਗਦਾ ਸ਼ੀਸ਼ੇ ਫੁੱਟੇ ਨੇ ਜਾਂ ਉਹਨਾਂ ਤੇ ਕੁਝ ਨਾਅਰੇ ਲਿਖੇ ਗਏ ਨੇ, ਤੁਹਾਨੂੰ ਲੱਗਦਾ ਫਿਰ ਜਦੋਂ ਸਰਦਾਰ ਪੱਗਾਂ ਵਾਲੇ ਹਿਮਾਚਲ 'ਚ ਜਾਣਗੇ ਉਹਨਾਂ ਨੂੰ ਵੀ ਫਿਰ ਸਮੱਸਿਆ ਖੜੀ?
ਉਹਦਾ 'ਚ ਦੁੱਖ ਤਾਂ ਸਾਰਿਆਂ ਨੂੰ ਹੁੰਦਾ ਜੀ। ਜਦੋਂ ਕਰਨੀ ਇੱਕ ਬੰਦੇ ਨੇ, ਇੱਧਰ ਲਫੜਾ ਹੋਇਆ, ਉਹ ਬੰਦੇ ਤਾਂ ਨਹੀਂ ਉੱਧਰ ਗਏ ਨਾ, ਲਫੜਾ ਕਰਨ ਵਾਲੇ ਤਾਂ ਇੱਧਰ ਹੀ ਰਹਿ ਗਏ। ਉੱਧਰ ਵਾਲਿਆਂ ਨੂੰ ਕੀ ਪਤਾ ਵੀ ਉੱਧਰ ਕੀ ਹੋ ਰਿਹਾ, ਇੱਧਰ ਵਾਲਿਆਂ ਨੂੰ ਕੀ ਪਤਾ ਕੀ ਹੋ ਰਿਹਾ।
ਬਿਆਨ ਉਧਰਲੇ ਪਾਸੋਂ ਵੀ ਆਉਂਦੇ ਨੇ, ਇੱਧਰਲੇ ਪਾਸੋਂ ਵੀ ਆਉਂਦੇ ਨੇ, ਭੁਗਤਣਾ ਫਿਰ ਉਹਨਾਂ ਲੋਕਾਂ ਨੂੰ ਪੈਂਦਾ ਏ ਜਿਨ੍ਹਾਂ ਨੇ ਕਾਰੋਬਾਰ ਦੇ ਲਈ ਜਾਣਾ, ਜਿਨ੍ਹਾਂ ਨੇ ਸਫ਼ਰ ਤੇ।
ਹੁਣ ਦੇਖੋ ਜੀ, ਜਿਵੇਂ ਕਿ ਮੈਂ Punjab ਤੋਂ ਡੇਲੀ ਹਿਮਾਚਲ ਜੌਬ ਤੇ ਜਾਂਦਾ, ਸਾਨੂੰ ਵੀ ਪ੍ਰੋਬਲਮ ਆਉਂਦੀ ਹੈ, ਹਿਮਾਚਲ ਵਾਲੇ ਸਾਨੂੰ ਵੀ ਗਲਤ ਨਿਗਾਹ ਦੇ ਨਾਲ ਦੇਖਦੇ ਨੇ, ਇਹ ਸਾਨੂੰ ਭੁਗਤਣਾ ਪੈਂਦਾ।
ਇਸ ਸਮੇਂ ਅਸੀਂ ਹਿਮਾਚਲ ਦੀ ਹੱਦ ਤੇ ਖੜੇ ਆ। ਕੁਝ ਲੋਕ ਨੇ ਜਿਹੜੇ ਹਿਮਾਚਲ ਦੇ ਵਿੱਚੋਂ ਸਫ਼ਰ ਕਰਕੇ ਆਏ ਨੇ। ਸਾਡੇ ਨਾਲ ਇੱਕ ਗੱਡੀ ਦੇ ਚਾਲਕ ਨੇ ਜਿਹੜੇ ਹਿਮਾਚਲ ਦੇ ਵਿੱਚ ਸਫ਼ਰ ਕਰਕੇ ਹੁਣ Punjab ਵਾਲੇ ਪਾਸੇ ਨੂੰ ਜਾ ਰਹੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਆ ਹਿਮਾਚਲ?
ਠੀਕ ਹੈ ਵੀਰ, ਓਕੇ ਹੈ।
ਰੋਕਦੇ ਤਾਂ ਨਹੀਂ ਗੱਡੀ?
ਨਹੀਂ ਨਹੀਂ, ਠੀਕ ਰੋਕਦੇ।
ਭਾਈਚਾਰਕ ਸਾਂਝ ਬਣੀ ਰਹੇ, ਕੀ ਕਰਨਾ ਚਾਹੀਦਾ ਲੋਕਾਂ ਨੂੰ, ਦੋਵੇਂ ਸਟੇਟਾਂ ਦੇ ਨੂੰ, ਹਿਮਾਚਲ ਤੇ Punjab ਦੇ ਲੋਕਾਂ ਨੂੰ ਜਿਹੜੇ ਘੁੰਮਣ ਜਾਂਦੇ?
ਠੀਕ ਹੈ ਜੀ।
ਕੁਛ ਕਹਿਣਾ ਨਹੀਂ ਚਾਹੁੰਦੇ?
ਨਹੀਂ ਨਹੀਂ।
ਤੁਸੀਂ ਹਿਮਾਚਲ 'ਚ ਘੁੰਮ ਕੇ ਆਏ ਹੋ?
हाँ जी, हाँ, कोना तो मड़ा वाला से, हरियाणा हरियाणा।
ਕਿਸ ਤਰ੍ਹਾਂ ਦਾ ਮਾਹੌਲ ਆ ਹਿਮਾਚਲ 'ਚ ਜਾ ਕੇ?
बहुत अच्छा। नहीं, सब ठीक है।
ਇਸ ਸਮੇਂ ਅਸੀਂ ਹਿਮਾਚਲ ਦੀ ਹੱਦ ਤੇ ਆ, ਤਾਂ ਹਿਮਾਚਲ ਵਾਲੇ ਪਾਸੇ ਤੋਂ Punjab ਨੰਬਰ ਦੀਆਂ ਗੱਡੀਆਂ ਆ ਰਹੀਆਂ ਨੇ। Punjab ਦੇ ਲੋਕ ਸਫ਼ਰ ਕਰਕੇ ਆ ਰਹੇ ਨੇ ਹਿਮਾਚਲ ਦੇ ਵਿੱਚੋਂ ਆਪਣੇ ਕੰਮਾਂ ਕਾਰਾਂ ਦੇ ਲਈ ਜਾਂ ਕੁਝ ਲੋਕ ਘੁੰਮਣ ਜਾਂਦੇ ਨੇ। ਤਾਂ ਅਸੀਂ ਬੱਦੀ ਰੋਡ ਦੇ ਉੱਤੇ ਖੜੇ ਹਾਂ, ਜਿਸ ਥਾਂ ਤੋਂ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਤਲਖੀ ਭਰਿਆ ਮਾਹੌਲ ਬਣਿਆ ਸੀ ਹਿਮਾਚਲ ਦੇ ਵਿੱਚ, ਪੰਜਾਬੀਆਂ ਤੇ ਹਿਮਾਚਲ ਦੇ ਲੋਕਾਂ ਦੇ ਵਿਚਕਾਰ ਤਲਖੀ ਹੋਈ ਸੀ, ਤਾਂ ਹੁਣ ਇਸ ਤਰੀਕੇ ਨੂੰ ਜਿਹੜੀ ਕੜੱਤਣ ਆ, ਜਿਹੜੀ ਉਹ ਕੜੱਤਣ ਆ, ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਖਤਮ ਕੀਤਾ ਜਾ ਸਕਦਾ ਸੀ? ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੁਝ ਲੋਕ ਨੇ ਜਿਹੜੇ ਹਿਮਾਚਲ ਵਾਲੇ ਪਾਸਿਓਂ ਸਫ਼ਰ ਤੈਅ ਕਰਕੇ ਆ ਰਹੇ ਨੇ। ਦੇਖ ਸਕਦੇ ਹੋ ਦੀ ਆਵਾਜਾਈ ਹੈ ਜਿਹੜੀ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ, ਕੋਈ ਆਵਾਜਾਈ ਦੇ ਵਿੱਚ ਵਿਘਨ ਨਹੀਂ ਪੈ ਰਿਹਾ ਜਾਂ ਫਿਰ ਉਸ ਕੜੱਤਣ ਦੇ ਨਾਲ ਕੋਈ ਸਫ਼ਰ ਕਰਨ ਵਾਲੇ ਲੋਕਾਂ ਦੇ ਵਿੱਚ ਕੋਈ ਜਿਹੜੀ ਕੋਈ ਕਮੀ ਜ਼ਰੂਰ ਨਾ ਆਈ ਹੋਵੇ। ਤਾਂ ਟਰੱਕ ਦੇ ਚਾਲਕ ਨੇ, ਉਹ ਵੀ ਇੱਥੋਂ Punjab ਨੰਬਰ ਦੀ ਗੱਡੀ ਲੈ ਕੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਡੀਆਂ ਜਿਹੜੀਆਂ Punjab ਨੰਬਰ ਦੀਆਂ ਵੀ ਹਿਮਾਚਲ ਵਾਲੇ ਪਾਸੇ ਤੋਂ ਆ ਰਹੀਆਂ ਨੇ। ਤਾਂ ਕੁਝ ਲੋਕ ਨੇ ਜਿਹੜੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕੀ ਕਹਿਣਾ ਚਾਹੁੰਦੇ ਨੇ ਲੋਕ। ਹਿਮਾਚਲ ਵਾਲੇ ਪਾਸਿਓਂ ਸਫ਼ਰ ਕਰਕੇ ਆਏ ਨੇ, ਤਾਂ ਅਜਿਹੇ ਦੇ ਵਿੱਚ ਜਿਹੜੀ ਟ੍ਰੈਫਿਕ ਆ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ, ਕੋਈ ਤਲਖੀ ਭਰਿਆ ਮਾਹੌਲ ਇਸ ਥਾਂ ਦੇ ਉੱਤੇ ਨਜ਼ਰ ਨਹੀਂ ਆ ਰਿਹਾ। ਕਿਵੇਂ ਦੇਖਦੇ ਹੋ, ਕਈ ਦਿਨਾਂ ਤੋਂ ਤਲਖੀ ਭਰਿਆ ਮਾਹੌਲ ਚੱਲ ਰਿਹਾ ਹਿਮਾਚਲ ਤੇ Punjab ਦੇ ਲੋਕਾਂ ਦੇ ਵਿਚਕਾਰ, ਤੁਹਾਨੂੰ ਨਹੀਂ ਲੱਗਦਾ ਕਿ ਇਹ ਕੁੜੱਤਣ ਖਤਮ ਹੋਣੀ ਚਾਹੀਦੀ ਆ, ਭਾਈਚਾਰਕ ਸਾਂਝ ਕਾਇਮ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ, ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ। ਦੇਖੋ, ਇਹੋ ਜਿਹਾ ਕੰਮ ਗਲਤ ਲੱਗਦਾ ਹੈ ਖੁਦ ਨੂੰ ਹੀ, ਭਾਈਚਾਰਾ ਬਹੁਤ ਜ਼ਰੂਰੀ ਹੈਗਾ। ਤੇ ਵੈਸੇ ਤਾਂ ਮੈਂ ਹੁਣੇ ਨਾਲਾਗੜ੍ਹ ਤੋਂ ਆ ਰਿਹਾ ਹੈਗਾ, ਇੱਦਾਂ ਦਾ ਕੋਈ ਮਾਹੌਲ ਦਿਖਿਆ ਨਹੀਂ ਹੈਗਾ ਵੈਸੇ ਮੈਨੂੰ, ਲੇਕਿਨ ਜਿਹੜਾ ਹੁਣੇ ਇੱਧਰ ਹਿਮਾਚਲ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਭਾਈਆਂ ਦੇ ਨਾਲ ਜਿਹੜਾ ਸਲੂਕ ਹੋਇਆ ਇਸ ਸਭ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਚੀਜ਼ਾਂ ਸਹੀ ਨਹੀਂ ਹੈਗੀਆਂ ਜੀ। ਇੱਕ ਆਪਣੇ ਪੰਜਾਬੀ ਜਾਂਦੇ ਨੇ, ਗੁਰੂ ਘਰ ਜਾਂਦੇ ਨੇ, ਮਤਲਬ ਉਹਨਾਂ ਚੀਜ਼ਾਂ ਦੇ ਵਿੱਚ ਡਿਸਟਰਬੈਂਸ ਜਿਹੜੀ ਹੈ ਉਹ ਪੈਦਾ ਨਹੀਂ ਕਰਨੀ ਚਾਹੀਦੀ। ਭਾਈਚਾਰਾ ਬਹੁਤ ਜ਼ਰੂਰੀ ਹੈ, ਇੱਕ ਦੂਜੇ ਨੂੰ ਮਿਲ ਜੁਲ ਕੇ ਰਹਿਣਾ ਜਿਹੜਾ ਨਾ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ।
Punjab ਦੇ ਵਿੱਚ ਵੀ ਇੱਕ ਦੋ ਬੱਸਾਂ ਭੰਨੀਆਂ ਨੇ, ਅੱਜ ਵੀ ਅੰਮ੍ਰਿਤਸਰ ਦੇ ਵਿੱਚ ਭੰਨਤੀ, ਉਸ ਘਟਨਾ ਨੂੰ ਕਿਸ ਤਰੀਕੇ ਨਾਲ ਦੇਖਦੇ?
ਇਹ ਇਸ ਚੀਜ਼ ਦੀ ਵੈਸੇ ਮੈਨੂੰ ਨੌਲੇਜ ਹੈ ਨਹੀਂ, ਲੇਕਿਨ ਜੇ ਇਸ ਤਰ੍ਹਾਂ ਦਾ ਕੋਈ ਵਾਰਦਾਤ ਹੋਈ ਹੈਗੀ ਹੈ ਤਾਂ ਫਿਰ ਇਹ ਚੀਜ਼ਾਂ ਤਾਂ ਗਲਤ ਨੇ ਜੀ, ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਹੈਗੀਆਂ।
ਤੁਸੀਂ ਜਾਂਦੇ ਹੋ ਅਕਸਰ ਜਾਂਦੇ ਹੋ ਹਿਮਾਚਲ ਦੇ ਵਿੱਚ ਘੁੰਮਣ?
ਨਹੀਂ ਜੀ, ਐਕਚੁਅਲੀ ਮੇਰਾ ਫੀਲਡ ਜੋਬ ਹੈ, ਮੈਨੂੰ ਵਰਕਿੰਗ ਵਾਸਤੇ ਆਉਣਾ ਪੈਂਦਾ ਹਿਮਾਚਲ ਤੋਂ। ਮੈਨੂੰ ਵੈਸੇ ਉਸ ਤਰੀਕੇ ਨਾਲ ਜੇ ਮੈਂ ਟਰੀਟ ਕਰਾਂ ਤਾਂ ਮੈਨੂੰ ਇਸ ਚੀਜ਼ ਦਾ ਕੁਛ ਦਿਖਿਆ ਨਹੀਂ ਹੈ ਇਸ ਤਰ੍ਹਾਂ ਦਾ ਕੁਛ, ਲੇਕਿਨ ਜਿਹੜੀਆਂ ਚੀਜ਼ਾਂ ਅੱਗੇ ਸਾਹਮਣੇ ਆਈਆਂ ਨੇ ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਗਲਤ ਲੱਗਦੀਆਂ ਨੇ ਜੀ, ਨਹੀਂ ਵਾਪਰਨੀ ਚਾਹੀਦੀ ਜੀ ਇਹ 'ਚ।
ਇਹ ਚੀਜ਼ ਨਹੀਂ ਵਾਪਰ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਤਾਂ ਹਿਮਾਚਲ ਦੇ ਵਿੱਚੋਂ ਪੰਜਾਬੀ ਸਰਦਾਰ ਸੀ ਜਿਹੜੇ ਉਹ ਇਸ ਸਮੇਂ ਸਫ਼ਰ ਕਰਕੇ ਆਏ ਨੇ, ਆਪਣੇ ਕੰਮਾਂ ਕਾਰਾਂ ਦੇ ਲਈ ਹਿਮਾਚਲ ਦੇ ਵਿੱਚੋਂ ਆਏ ਨੇ। ਤਾਂ ਅਜਿਹੇ ਦੇ ਵਿੱਚ ਹਿਮਾਚਲ ਤੋਂ ਆਵਾਜਾਈ ਹੈ ਜਿਹੜੀ ਬਿਲਕੁਲ ਚੱਲ ਰਹੀ ਆ, ਹਰਿਆਣੇ ਵਾਲੇ ਪਾਸਿਓਂ, Punjab ਵਾਲੇ ਪਾਸਿਓਂ ਵੀ ਜਿਹੜੀਆਂ ਗੱਡੀਆਂ ਜਾ ਰਹੀਆਂ ਤੇ ਹਿਮਾਚਲ ਵਾਲੇ ਪਾਸਿਓਂ ਵੀ ਗੱਡੀਆਂ ਜਿਹੜੀਆਂ ਆ ਰਹੀਆਂ ਨੇ। ਇਸ ਤਰ੍ਹਾਂ ਜਿਸ ਤਰੀਕੇ ਦੀਆਂ ਖਬਰਾਂ ਨੇ ਵੀ ਕੁੜੱਤਣ ਬਹੁਤ ਜ਼ਿਆਦਾ ਵੱਧ ਗਈ ਆ, ਤਲਖੀ ਜ਼ਿਆਦਾ, ਉਸ ਤਰੀਕੇ ਦਾ ਮਾਹੌਲ ਮੈਨੂੰ ਤਾਂ ਕਿਤੇ ਹਿਮਾਚਲ ਦੇ ਥਾਂ ਦੇ ਉੱਤੇ ਨਜ਼ਰ ਨਹੀਂ ਆ ਰਿਹਾ ਸੀ। ਉਸ ਥਾਂ ਤੇ ਆ ਜਿਸ ਥਾਂ ਦੇ ਉੱਤੋਂ ਤਕਰੀਬਨ ਬੱਦੀ ਦੀ ਐਂਟਰੀ ਸ਼ੁਰੂ ਹੋ ਜਾਂਦੀ ਆ, ਸਾਹਮਣੇ ਟੋਲ ਟੈਕਸ ਆ ਜਿੱਥੋਂ ਟੋਲ ਕਟਵਾਏ ਜਾਂਦੇ ਨੇ, ਤਾਂ ਇਸ ਥਾਂ ਦੇ ਉੱਤੇ ਅਸੀਂ ਮੌਜੂਦ ਹਾਂ। ਤਲਖੀ ਭਰਿਆ ਮਾਹੌਲ ਇਸ ਥਾਂ ਦੇ ਉੱਤੇ ਨਜ਼ਰ ਨਹੀਂ ਆ ਰਿਹਾ ਤੇ ਅਸੀਂ ਕਈ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਆ, ਤਾਂ ਲੋਕ ਸੋਚਦੇ ਨੇ ਕਿ ਜਿਹੜੀ ਭਾਈਚਾਰਕ ਸਾਂਝ ਆ ਉਹ ਬਣੀ ਰਹਿਣੀ ਚਾਹੀਦੀ ਆ, ਇਸ ਦੇ ਵਿੱਚ ਕੋਈ ਰੁਕਾਵਟ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਤਲਖੀ ਭਰਿਆ ਮਾਹੌਲ ਦੇ ਦੌਰਾਨ ਅਸੀਂ ਹਿਮਾਚਲ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦਾ ਮਾਹੌਲ ਆ ਜਿਹੜਾ ਇਸ ਸਮੇਂ ਨਜ਼ਰ ਆ ਰਿਹਾ। ਤਾਂ ਅਜਿਹੇ ਦੇ ਵਿੱਚ Punjab ਦੇ ਲੋਕ ਨੇ ਜਿਹੜੇ ਉਹ ਸਫ਼ਰ ਕਰਕੇ ਹਿਮਾਚਲ ਦੇ ਵਿੱਚੋਂ ਆਏ ਨੇ, ਅਸੀਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ, ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਹਿਮਾਚਲ ਦੇ ਵਿੱਚੋਂ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਆ ਹਿਮਾਚਲ 'ਚ?
ਮਤਲਬ ਕਿਸ ਤਰੀਕੇ ਦਾ ਪੁੱਛਣਾ ਚਾਹ ਰਹੇ ਹੋ?
ਕੁਝ ਤਲਖੀ ਭਰਿਆ ਮਾਹੌਲ ਪਿਛਲੇ ਦਿਨਾਂ 'ਚ ਨਜ਼ਰ ਆਇਆ ਸੀ, ਝੰਡਿਆਂ ਨੂੰ ਲੈ ਕੇ ਵਿਵਾਦ ਹੋਇਆ, ਹਿਮਾਚਲ ਤੇ Punjab ਦੇ ਲੋਕਾਂ ਦੇ ਵਿੱਚ ਤਲਖੀ ਹੋਈ, ਪੁਲਿਸ ਨੇ ਵੀ ਕਾਰਵਾਈ ਕੀਤੀ, ਕਿਸ ਤਰੀਕੇ ਦਾ ਮਾਹੌਲ ਆ?
ਹੁਣ ਮਾਹੌਲ ਤਾਂ ਵੈਸੇ ਠੀਕ ਹੈ, ਪਰ ਲੇਕਿਨ ਚਲੋ ਠੀਕ ਹੈ, ਲੇਕਿਨ ਦੇਖੋ ਚਾਹੇ ਦੇਖੋ ਆਪਣੇ ਅਤੇ ਕਹਿੰਦੇ ਵੀ ਹਿੰਦੂ ਸਿੱਖ ਭਾਈ ਭਾਈ ਹੈ, ਇਹ ਤਾਂ ਹਮੇਸ਼ਾ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਹੈ।
ਹਾਂ ਬਿਲਕੁਲ।
ਇਹ ਜਿਹੜਾ ਹਾਂ ਜਿਹੜੇ ਵਿੱਚ ਮੈਂ ਸ਼ਰਾਰਤੀ ਤੱਤਵ ਹੈ, ਚਾਹੇ ਹਿੰਦੂਆਂ ਮਾ ਚਾਹੇ ਸਿੱਖਾਂ ਮਾ ਵੀ ਹੈ, ਸ਼ਰਾਰਤੀ ਤੱਤਵ ਤਾਂ ਸਾਰੇ ਪਾਸੇ ਹੈ ਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਸ਼ਰਾਰਤੀ ਕੁਝ ਕੁ ਹੁੰਦੇ ਨੇ, ਉਹ ਸਾਰੇ ਫਿਰ ਭਾਈਚਾਰਕ ਸਾਂਝ ਦੇ ਵਿੱਚ ਜਿਹੜੀ ਬਣੀ ਹੁੰਦੀ ਹੈ, ਉਹਨੂੰ ਤੋੜਨ ਦਾ ਕਿਸੇ
ਉਹ ਨੈਚੁਰਲੀ ਤਾਂ ਤੋੜਨੇ ਵਾਲੀ ਬਾਤ ਹੈ ਨਾ ਜੀ। ਹੁਣ ਦੇਖੋ ਤੁਸੀਂ ਠੀਕ ਹੈ, ਆਪ ਗੁਰਦੁਆਰਾ ਸਾਹਿਬ ਜੀ ਦਾ ਝੰਡਾ ਲੈ ਕੇ ਜਿੱਥੇ ਮਰਜ਼ੀ ਜਾਓ, ਤੁਹਾਨੂੰ ਕੋਈ ਮਨਾ ਨਹੀਂ ਕਰੇਗਾ। ਹੁਣ ਤੁਸੀਂ ਕਹੋ ਜੀ ਅਸੀਂ ਖਾਲਿਸਤਾਨ ਦਾ ਕੋਈ ਝੰਡਾ ਲਗਾ ਕੇ ਜਾਂ ਕਾਲੇ ਦੂਆ ਝੰਡਾ ਲਗਾ ਕੇ ਜਾਂ ਪਿੰਡਾਂ ਵਾਲੇ ਜੀ ਦਾ ਝੰਡਾ, ਇਹ ਕਿਆ ਜ਼ਰੂਰਤ ਹੈ ਜੀ? ਕਿਉਂ ਕਿਸੇ ਕੇ ਜਾਂ ਤਾਂ ਤੁਹਾਨੂੰ ਕਿਸੇ ਚੀਜ਼ ਨੂੰ ਕੋਈ ਮਨਾ ਕਰਦਾ ਹੋਵੇ ਬੰਦਾ, ਫਿਰ ਤਾਂ ਦੇਖੋ ਸਮਝ ਜਾਂਦੀ ਹੈ। ਅਸੀਂ ਤਾਂ ਕਹਿੰਦੇ ਵੀ ਭਾਈਚਾਰਾ ਬਣਾ ਰਹਿਣਾ ਚਾਹੀਦਾ, ਇਹ ਬਿਲਕੁਲ ਹਮੇਸ਼ਾ ਵਾਸਤੇ ਬਣਾ ਰਹਿਣਾ ਚਾਹੀਦਾ। ਇਹ ਕਦੀ ਨਹੀਂ ਐਸਾ ਹੋਣਾ ਚਾਹੀਦਾ ਕਿ ਵੀ ਹਿਮਾਚਲ 'ਚ ਇੱਧਰ ਹਿਮਾਚਲੀ ਆਏਂਗੇ ਤਾਂ ਇਹ ਖਰਾਬ ਕਰਨਗੇ, ਸਿੱਖ ਵਹਾਂ ਜਾਏਂਗੇ ਤਾਂ ਉਹ ਖਰਾਬ ਕਰਨਗੇ। ਇਹ ਬਹੁਤ ਗਲਤ ਚੀਜ਼ ਹੈ।
ਇਹ ਕੁੜੱਤਣ ਨੂੰ ਕਿਵੇਂ ਮਿਟਾਇਆ ਸਕਦਾ? ਇਹ ਦੂਰੀਆਂ ਜਿਹੜੀਆਂ ਪੈ ਰਹੀਆਂ ਨੇ, ਕਿਵੇਂ ਇਹਨਾਂ ਨੂੰ ਖਤਮ ਕੀਤਾ ਜਾਵੇ?
ਦੇਖੋ ਖਤਮ ਤਾਂ ਸਿਰਫ ਇਹੀ ਚੀਜ਼ ਹੈ ਜੀ ਕਿ ਆਪਸ 'ਚ ਅਗਰ ਭਾਈਚਾਰਾ ਬਣਾ ਕੇ ਰੱਖਾਂਗੇ ਤਾਂ ਭਾਜੀ ਸਭ ਸੇ ਬੜੀਆ ਬਹੁਤ ਵਧੀਆ ਚੀਜ਼ ਹੈ ਜੀ। ਉਹ ਇਹੀ ਸਿਰਫ ਤਦੀ ਕਰਕੇ ਹੈ ਕਿ ਤੁਸੀਂ ਵਹਾਂ ਗੁਰਦੁਆਰਾ ਮਨੀਕਰਨ ਸਾਹਿਬ ਜਾ ਰਹੇ ਹੈ, ਮੱਥਾ ਟੇਕੋ, ਵਧੀਆ ਤਰੀਕੇ ਨਾਲ ਜਾਓ, ਹੁੱਲੜਬਾਜੀ ਨਾ ਕਰੋ, ਕੋਈ ਗਲਤ ਐਸਾ ਕੋਈ ਸਿਸਟਮ ਨਾ ਕਰੋ। ਨੰਬਰ ਪਲੇਟ ਪ੍ਰੋਪਰ ਲੱਗੀ ਵੀ ਹੋਵੇ, ਹੈਲਮਟ ਲੱਗਿਆ ਹੋਵੇ। ਹਾਂ, ਜਿਹੜੇ ਸਿੱਖ ਹੈ ਉਹਨਾਂ ਦੀ ਪ੍ਰੋਪਰ ਪਗੜੀ ਹੋਵੇ, ਉਹਨੂੰ ਕੋਈ ਦਿੱਕਤ ਹੀ ਨਹੀਂ। ਹੁਣ ਜਿਹੜੇ ਉਸ 'ਚ ਦਿਖਾ ਰਹੇ ਜੀ, ਉਹ ਇਕੱਲਾ ਹੁਣ ਹੈ ਹਿੰਦੂ ਹੈ, ਉਹ ਪਟਕਾ ਬੰਨਿਆ ਵਾ ਪੀਲਾ ਬੰਨ੍ਹ ਕੇ ਜੀ, ਉਹ ਕਹਿੰਦੇ ਜੀ ਮੇਰੇ ਤਾਂ ਪਟਕਾ ਬੰਨਿਆ ਵਾ, ਉਹ ਤਾਂ ਗਲਤ ਚੀਜ਼ ਹੈ ਨਾ ਜੀ। ਹਾਂ, ਜੋ ਐਕਚੁਅਲ ਮੇਂ ਸਿੱਖ ਸਮੁਦਾਇ ਹੈ ਉਹਨੂੰ ਪਗੜੀ ਵਾਸਤੇ ਅਲਾਉਡ ਨਹੀਂ ਹੈ ਵੀ ਸਾਨੂੰ ਹੈਲਮਟ ਨਹੀਂ ਪਾਉਣਾ ਤਾਂ ਨਹੀਂ ਪਾਉਣਗੇ, ਉਹ ਮਨਾ ਨਹੀਂ ਕਰਦੇ। ਲੇਕਿਨ ਉਹ ਐਸੇ ਸ਼ਰਾਰਤੀ ਤੱਤ ਵਿੱਚ ਮੈਂ ਬਹੁਤ ਹੈ ਕਿ ਜਿਹੜਾ ਇਹ ਕੰਮ ਖਰਾਬ ਕਰਦੇ ਉਹ ਨਹੀਂ ਹੋਣਾ ਚਾਹੀਦਾ। ਅਸੀਂ ਕਹਿੰਦੇ ਭਾਈਚਾਰਾ ਹਮੇਸ਼ਾ ਬਣਾ ਰਹੇ, ਅਸੀਂ ਸਦਾ ਜ਼ਿੰਦਗੀ ਵਾਸਤੇ।
ਤੁਸੀਂ ਹਿਮਾਚਲ ਦੇ ਅੰਦਰੋਂ ਸਫ਼ਰ ਕਰਕੇ ਆਏ ਹੋ ਕਿ ਹਿਮਾਚਲ ਦੀ ਰਹਿਣ ਵਾਲੇ ਹੋ ਤੁਸੀਂ?
ਨਹੀਂ, ਵੈਸੇ ਮੈਂ ਬਿਲੋਂਗ ਤਾਂ ਵੈਸੇ ਮੈਂ ਪਿੰਜੌਰ ਤੋਂ ਕਰਦਾ ਜੀ, ਪਰ ਡੇਲੀ ਸਾਡੇ ਹਿਮਾਚਲ ਵਗੈਰਾ ਅਪ ਡਾਊਨ ਹੁੰਦਾ ਰਹਿੰਦਾ।
ਕਿਸ ਤਰ੍ਹਾਂ ਦਾ ਮਾਹੌਲ ਅੰਦਰ ਮਾਹੌਲ ਕਿਵੇਂ
ਬਾਕੀ ਸਾਡੇ ਇਸ ਏਰੀਏ 'ਚ ਤਾਂ ਇੰਨੀ ਕੋਈ ਦਿੱਕਤ ਨਹੀਂ ਹੈ।
ਉਧਰ ਅੰਦਰ ਮਾਹੌਲ ਕਿਵੇਂ ਜਾ ਕੇ ਆਏ ਹੋ? ਤੁਹਾਡੇ ਸਾਥੀ ਅੰਦਰ ਜਾਂਦੇ ਹੋਣਗੇ ਲੈ ਕੇ ਸਵਾਰੀਆਂ ਜਾਂ ਕੁਝ?
ਨਹੀਂ, ਠੀਕ ਹੈ, ਵਹਾਂ ਐਸਾ ਕੁਛ ਨਹੀਂ ਹੈ, ਐਸੀ ਬਿਲਕੁਲ ਠੀਕ ਹੈ, ਐਸਾ ਕੁਛ ਨਹੀਂ।
ਵੈਸੇ ਠੀਕ ਹੈ, ਬਿਲਕੁਲ ਬਿਲਕੁਲ ਮਾਹੌਲ ਠੀਕ।
ਸਿਰਫ ਉਹ ਕੁਛ ਤੁਹਾਨੂੰ ਦੱਸਿਆ ਜਿਹੜੇ ਸ਼ਰਾਰਤੀ ਤੱਤ ਤੱਤ ਕਰ ਗਿਆ, ਅਦਰਵਾਈਜ਼ ਐਸਾ ਕੁਛ ਨਹੀਂ ਹੈ।
ਬਹੁਤ ਬਹੁਤ ਧੰਨਵਾਦ।
ਠੀਕ।
ਤਾਂ ਇੱਕ ਗੱਡੀ ਦੇ ਚਾਲਕ ਨੇ ਜਿਹੜੇ ਅਕਸਰ ਹੀ ਹਿਮਾਚਲ ਦੇ ਵਿੱਚ ਜਾਂਦੇ ਨੇ, ਤਾਂ ਗੱਡੀਆਂ ਬਿਲਕੁਲ ਉਸੇ ਤਰੀਕੇ ਦੇ ਨਾਲ ਚੱਲ ਰਹੀਆਂ ਨੇ। ਹਿਮਾਚਲ ਦੇ ਵੀ ਲੋਕ ਆ ਰਹੇ ਨੇ, Punjab ਦੇ ਲੋਕ ਵੀ ਜਾ ਰਹੇ ਨੇ, ਤਾਂ Punjab ਵਾਲੇ ਪਾਸਿਓਂ ਜਿਹੜੀ ਆਵਾਜਾਈ ਆ ਉਹ ਵੀ ਚੱਲ ਰਹੀ ਆ। ਅਸੀਂ ਜਿਹੜੇ Punjab ਵਾਲੇ ਪਾਸਿਓਂ ਲੋਕ ਜਾ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਤਲਖੀ ਭਰਿਆ ਮਾਹੌਲ ਪਿਛਲੇ ਦਿਨਾਂ ਦੇ ਵਿੱਚ ਬਣਿਆ, ਤਾਂ ਉਸ ਕੁੜੱਤਣ ਨੂੰ, ਉਸ ਤਲਖੀ ਨੂੰ ਕਿਸ ਤਰੀਕੇ ਦੇ ਨਾਲ ਖਤਮ ਕੀਤਾ ਜਾ ਸਕਦਾ। ਦੇਖ ਸਕਦੇ ਹੋ ਵੀ ਆਵਾਜਾਈ ਵੈਸੇ ਬਿਲਕੁਲ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ। ਆਵਾਜਾਈ ਦੇ ਵਿੱਚ ਕੋਈ ਵਿਘਨ ਨਹੀਂ ਪਿਆ, ਨਾ ਹੀ ਕੋਈ ਜਿਹੜੀ ਭਰਮਾਰ ਘਟੀ ਆ Punjab ਵੱਲੋਂ ਹਿਮਾਚਲ ਵੱਲ ਜਾਣ ਦੀ, ਜਾਂ ਫਿਰ ਹਰਿਆਣੇ ਦੇ ਲੋਕ ਨੇ ਜਿਹੜੇ ਉਹ ਹਿਮਾਚਲ ਵੱਲ ਜਾ ਰਹੇ ਨੇ। ਤਾਂ ਸਾਰੇ ਤਰੀਕਾ ਦੀਆਂ ਜਿਹੜੀਆਂ ਗੱਲਾਂ ਨੇ ਤੇ ਜਿਹੜੇ ਕੁਝ ਬੱਸਾਂ ਦੇ ਚਾਲਕ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ, ਆਪਣੀਆਂ ਬੱਸਾਂ ਜਿਹੜੀਆਂ ਹਿਮਾਚਲ ਵਾਲੇ ਪਾਸਿਓਂ ਲੈ ਕੇ ਆ ਰਹੇ ਨੇ। ਅਸੀਂ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਲੋਕ ਕਹਿ ਰਹੇ ਨੇ ਕਿ ਧਾਰਮਿਕ ਸਥਾਨਾਂ ਤੇ ਤੁਹਾਨੂੰ ਜਾਣਾ ਚਾਹੀਦਾ, ਚੰਗੀ ਗੱਲ ਹੈ, ਪਰ ਹੁੱਲੜਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ। ਪਰ ਕੁਝ ਕੁ ਲੋਕ ਹੁੰਦੇ ਨੇ ਜਿਹੜੇ ਤਲਖੀ ਭਰੇ ਮਾਹੌਲ ਦੇ ਵਿੱਚ ਗਲਤ ਉਹਨਾਂ ਦੀ ਧਾਰਨਾਵਾਂ ਬਣ ਜਾਂਦੀਆਂ, ਕਈ ਵਾਰ ਹੁੱਲੜਬਾਜ਼ੀ ਕਰਦੇ ਨੇ, ਤਾਂ ਉਸੇ ਕਰਕੇ ਮਾਹੌਲ ਆ ਜਿਹੜਾ ਉਹ ਖਰਾਬ ਹੁੰਦਾ ਏ।
ਤਾਂ ਅਜਿਹੇ ਦੇ ਵਿੱਚ ਅਸੀਂ ਹਿਮਾਚਲ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਾਂ ਕੁਝ ਲੋਕ ਜਿਹੜੇ ਨਜ਼ਰ ਆ ਰਹੇ ਨੇ। ਅਸੀਂ ਦੂਜੇ ਪਾਸੇ ਵੀ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਯਤਨ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ। ਕਿੱਥੋਂ ਆਏ ਹੋ?
सर, हरियाणा से, यमुना।
हरियाणा से। जो पिछले दिनों में हिमाचल में माहौल बना, पंजाबी वर्सेज हिमाचल, क्या देखते हो? भाईचारक सांझ टूट रही है, क्या स्नेहा देना चाहते हो, क्या कहना चाहते
किसके लिए जी?
हो? वो विवाद नहीं हुआ था हिमाचल और पंजाबियों का, पिछले दिन वीडियो भी वायरल हुई थी बहुत ज़्यादा, क्या कहना चाहते हो जो भाईचारक सांझ कायम बनी रहे?
नहीं, अब तो भाईचारा बना ही हुआ है। हाँ, पहले से तो बना हुआ है, कोई ऐसी बात हमने देखी नहीं। हाँ जी।
ਜਿਹੜਾ ਕੁਝ ਕੁ ਲੋਕ ਵਿਵਾਦ ਖੜਾ ਕਰ ਦਿੰਦੇ ਨੇ ਝੰਡਿਆਂ ਨੂੰ ਲੈ ਕੇ, ਉਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
नहीं होना चाहिए।
ਤਾਂ ਲੋਕ ਕਹਿ ਰਹੇ ਨੇ ਕਿ ਵਿਵਾਦ ਨਹੀਂ ਹੋਣਾ ਚਾਹੀਦਾ। ਜੋ ਤਲਖ ਭਰਿਆ ਰਵੱਈਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਇਆ, ਤਾਂ ਉਸ ਨੂੰ ਲੈ ਕੇ ਲੋਕਾਂ ਦੀ ਵੱਖ-ਵੱਖ ਰਾਏ ਆ। ਤਾਂ Punjab ਅਤੇ ਹਰਿਆਣੇ ਵਾਲੇ ਪਾਸਿਓਂ ਜਿਹੜਾ ਲੋਕ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕੁਝ ਲੋਕ ਹਿਮਾਚਲ ਵਾਲੇ ਪਾਸਿਓਂ ਆ ਰਹੇ ਨੇ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਹਿਮਾਚਲ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ, ਤਾਂ ਲੋਕ ਨੇ ਜਿਹੜੇ ਹਿਮਾਚਲ ਦੇ ਵਿੱਚੋਂ ਸਫ਼ਰ ਕਰਕੇ ਆਏ ਹੋਏ ਨੇ। ਅਸੀਂ ਹਿਮਾਚਲ ਦੇ ਟੋਲ ਪਲਾਜ਼ੇ ਦਾ ਇਸ ਤੋਂ ਅੱਗੇ ਵੱਦੀ ਦਾ ਏਰੀਆ ਜਿਹੜਾ ਤਕਰੀਬਨ ਸ਼ੁਰੂ ਹੋ ਜਾਂਦਾ ਸੀ, ਉਸ ਹੱਦ ਤੇ ਖੜੇ ਆ। ਜੋ ਵਿਵਾਦ ਹਿਮਾਚਲ ਦੇ ਵਿੱਚ ਚੱਲ ਰਿਹਾ, ਉਸ ਬਾਰੇ ਅਸੀਂ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਇੱਕ ਟਿੱਪਰ ਚਾਲਕ ਵੀ ਸਾਡੇ ਨਾਲ ਨੇ। ਹਿਮਾਚਲ ਦੇ ਵਿੱਚ ਜਾ ਕੇ ਆਏ ਹੋ ਤੁਸੀਂ, ਕਿਸ ਤਰ੍ਹਾਂ ਦਾ ਮਾਹੌਲ ਹੈ?
ਹਿਮਾਚਲ ਤਾਂ ਅਸੀਂ ਇੱਥੋਂ ਲਾਗੇ ਜੇ ਗਏ, ਰੌਲਾ ਵੈਸੇ ਸੁਣਿਆ ਵਾ ਬਹੁਤ ਜ਼ਿਆਦਾ ਪੈ ਰਿਹਾ, ਬਾਕੀ ਹੁਣ ਰੱਬ ਨੂੰ ਪਤਾ।
ਕਿਵੇਂ ਦੇਖਦੇ ਹੋ ਭਾਈਚਾਰਕ ਸਾਂਝ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ, ਕੜੱਤਣ ਭਰੀਆਂ, ਤਲਖੀ ਭਰਿਆ ਮਾਹੌਲ ਬਣਦਾ ਦੋ ਫਿਰਕਿਆਂ ਦੇ ਵਿੱਚ?
ਇਹਨਾਂ ਵਿੱਚ ਦੇਖੋ ਜੀ, ਗਲਤੀ ਵੈਸੇ ਦੋਨਾਂ ਤਰ੍ਹਾਂ ਦੀ ਹੈ, ਦੋਨਾਂ ਤਰ੍ਹਾਂ ਦੀ। ਇੱਕ ਤਾਂ ਮਤਲਬ ਇਹ ਹੈ ਵੀ ਚਲੋ ਹੋਲੇ ਮਹੱਲੇ ਤੇ ਜਾਂਦੇ, ਆਪਣੇ ਏਰੀਏ 'ਚ ਗੱਲ ਕੁਛ ਹੋਰ ਹੁੰਦੀ, ਜਦੋਂ ਆਪਾਂ ਦੂਜੀ ਜਗ੍ਹਾ ਜਾਣਾ ਉਹਦੀ ਗੱਲ ਕੁਛ ਹੋਰ ਹੈ। ਹਰੇਕ ਬੰਦੇ ਨੂੰ ਇਤਰਾਜ਼ ਹੁੰਦਾ।
ਇਹ ਕੜੱਤਣ ਕਿਵੇਂ ਖਤਮ ਹੋ ਸਕਦੀ ਹੈ? ਭਾਈਚਾਰਕ ਸਾਂਝ ਮਜ਼ਬੂਤ ਰਹਿਣੀ ਚਾਹੀਦੀ।
ਕੜੱਤਣ ਦਾ ਭਾਈਚਾਰਾ ਸਾਰੇ ਮਿਲ ਜੁਲ ਕੇ ਰਹਿਣ ਤਾਂ ਹੀ ਖਤਮ ਹੋਣੀ। ਇਹ ਕੋਈ ਮਿੱਠੀ ਚੀਜ਼ ਤਾਂ ਹੈ ਨਹੀਂ ਵੀ ਚਲੋ ਕਿਸੇ ਨੂੰ ਗੋਲੀਆਂ ਦੇ ਦਿਓ। ਇਹਦਾ ਭਾਈ
ਕਿਵੇਂ ਜਿਹੜੇ ਪੰਜਾਬੀ ਜਾਂਦੇ ਨੇ, ਕੀ ਲੱਗਦਾ ਤੁਹਾਨੂੰ ਉਹਨਾਂ ਨੂੰ ਵੀ ਧਿਆਨ ਰੱਖਣਾ ਪਏਗਾ ਵੀ ਇਸ ਤਰ੍ਹਾਂ ਦਾ ਮਾਹੌਲ ਨਾ ਬਣੇ?
ਉਹ ਤਾਂ ਹੈਗਾ ਹੀ, ਉਹਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਜੋ ਹੋਣਾ ਸੀ ਹੋ ਗਿਆ, ਵੀ ਹੁਣ ਕਾਹਦੇ ਵਾਸਤੇ ਗਾਂਹ ਤੇ ਗਾਂਹ ਅਸੀਂ ਰੱਸੀਆਂ ਖਿੱਚਣੀਆਂ ਇੰਨੀਆਂ।
ਜਦੋਂ ਜਿਸ ਤਰੀਕੇ ਨਾਲ Punjab 'ਚ ਇੱਕ ਦੋ ਘਟਨਾਵਾਂ ਵਾਪਰੀਆਂ ਨੇ ਬੱਸਾਂ ਵਾਲੀਆਂ, ਅੱਜ ਵੀ ਬੱਸ ਇੱਕ ਦੋ ਮੈਨੂੰ ਲੱਗਦਾ ਸ਼ੀਸ਼ੇ ਫੁੱਟੇ ਨੇ ਜਾਂ ਉਹਨਾਂ ਤੇ ਕੁਝ ਨਾਅਰੇ ਲਿਖੇ ਗਏ ਨੇ, ਤੁਹਾਨੂੰ ਲੱਗਦਾ ਫਿਰ ਜਦੋਂ ਸਰਦਾਰ ਪੱਗਾਂ ਵਾਲੇ ਹਿਮਾਚਲ 'ਚ ਜਾਣਗੇ ਉਹਨਾਂ ਨੂੰ ਵੀ ਫਿਰ ਸਮੱਸਿਆ ਖੜੀ ਹੋ ਸਕਦੀ?
ਉਹਦਾ 'ਚ ਦੁੱਖ ਤਾਂ ਸਾਰਿਆਂ ਨੂੰ ਹੁੰਦਾ ਜੀ। ਜਦੋਂ ਕਰਨੀ ਇੱਕ ਬੰਦੇ ਨੇ, ਇੱਧਰ ਲਫੜਾ ਹੋਇਆ, ਉਹ ਬੰਦੇ ਤਾਂ ਨਹੀਂ ਉੱਧਰ ਗਏ ਨਾ, ਲਫੜਾ ਕਰਨ ਵਾਲੇ ਤਾਂ ਇੱਧਰ ਹੀ ਰਹਿ ਗਏ। ਉੱਧਰ ਵਾਲਿਆਂ ਨੂੰ ਕੀ ਪਤਾ ਵੀ ਉੱਧਰ ਕੀ ਹੋ ਰਿਹਾ, ਇੱਧਰ ਵਾਲਿਆਂ ਨੂੰ ਕੀ ਪਤਾ ਕੀ ਹੋ ਰਿਹਾ।
ਤੁਸੀਂ ਅਕਸਰ ਜਾਂਦੇ ਹੋ ਹਿਮਾਚਲ ਦੇ ਵਿੱਚ?
ਹੈ ਜੀ?
ਹਿਮਾਚਲ ਦੇ ਵਿੱਚ ਜਾਂਦੇ ਹੋ ਟਿੱਪਰ ਲੈ ਕੇ?
ਹਾਂਜੀ, ਇੱਥੇ ਤਾਂ ਅਜੇ ਤਾਂ ਲਾਗੇ ਮੁੜਿਆ ਜੀ।
ਜੇਕਰ ਇਸ ਤਰ੍ਹਾਂ ਦਾ ਮਾਹੌਲ ਚੱਲਦਾ ਰਿਹਾ ਤੁਹਾਨੂੰ ਵੀ ਸਮੱਸਿਆ ਖੜੀ ਹੋ ਸਕਦੀ ਹੈ।
ਸਮੱਸਿਆ ਜੇ ਆਹੀ ਮਾਹੌਲ ਰਿਹਾ, ਸਾਨੂੰ ਤਾਂ ਭੱਜਣਾ ਪੈਣਾ ਇੱਥੋਂ ਫਿਰ।
ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Himachal.